ਜੂਨ ਚੁਰਾਸੀ ਘੱਲੂਘਾਰੇ ਦੇ ਚਾਲੀ ਸਾਲ ਬੀਤ ਜਾਣ ਤੇ ਕੈਨੇਡਾ ਭਰ ਦੀਆਂ ਸਿੱਖ ਸੰਗਤਾਂ ਵੱਲੋਂ ਓਟਵਾ ਵਿਖੇ ਕੈਨੇਡੀਅਨ ਪਾਰਲੀਮੈਂਟ ਸਾਹਮਣੇ ਖਾਲਿਸਤਾਨ ਰੈਲੀ ਕੱਢੀ ਗਈ। ਸਿੱਖ ਸੰਗਤਾਂ ਨੇ ਭਾਰਤੀ ਸਰਕਾਰ ਦੁਆਰਾ ਉਸ ਸਮੇਂ ਸਿੱਖਾਂ ਦੇ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਕੀਤੇ ਹਮਲੇ ਅਤੇ ਹਜ਼ਾਰਾਂ ਸਿੱਖ ਸੰਗਤਾਂ ਦੇ ਕਤਲ ਦੀ ਨਿੰਦਾ ਕਰਦਿਆਂ ਕਿਹਾ ਕਿ ਇਸ ਘਟਨਾ ਨੇ ਸਿੱਖਾਂ ਨੂੰ ਆਪਣਾ ਆਜ਼ਾਦ ਸਿੱਖ ਰਾਜ ਖਾਲਿਸਤਾਨ ਲੈਣ ਲਈ ਮਜਬੂਰ ਕੀਤਾ ਹੈ। ਇਸ ਮੌਕੇ ਸੰਗਤਾਂ ਨੇ ਹੱਥਾਂ ਵਿੱਚ ਖਾਲਿਸਤਾਨ ਦੇ ਝੰਡੇ ਲੈ ਕੇ ਖਾਲਿਸਤਾਨ ਜਿੰਦਾਬਾਦ ਅਤੇ ਭਾਰਤ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਏ। ਰੈਲੀ ਦੌਰਾਨ ਸਿੱਖ ਆਗੂਆਂ ਨੇ ਆਪਣੇ ਵਿਚਾਰ ਵੀ ਸਿੱਖ ਸੰਗਤਾਂ ਨਾਲ ਸਾਂਝੇ ਕੀਤੇ।
ਉਸ ਜ਼ਾਲਮ ਹਕੂਮਤ ਜਿਹਦਾ ਨਿਸ਼ਾਨ ਪੈਰਾਂ ਥੱਲੇ ਪਿਆ, ਉਹਨੂੰ ਇੱਥੇ ਇੱਕ ਮੈਸੇਜ ਦੇਣ ਆਏ ਆ ਕਿ ਖਾਲਸਾ ਹਜੇ ਹਾਰਿਆ ਨਹੀਂ। ਤੁਸੀਂ ਭਾਵੇਂ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਕੇ ਆਪਣੇ ਇਹ ਤਿਰੰਗੀਆਂ ਲੀਰਾਂ ਉੱਥੇ ਟੰਗ ਸਕਦੇ ਹੋ, ਕਿਉਂਕਿ ਧੋਖੇ ਦੇ ਨਾਲ ਸਾਨੂੰ ਤੁਸੀਂ ਆਪਣੇ ਕਲਾਵੇ 'ਚ ਲੈ ਕੇ, ਬੁੱਕਲ 'ਚ ਲੈ ਕੇ ਸਾਨੂੰ ਡੈਥ ਕੇਸ ਦੇ ਨਾਲ ਮਾਰਿਆ। ਪਰ ਹੁਣ ਖਾਲਸਾ ਜਾਗ ਚੁੱਕਾ। ਖਾਲਸਾ ਹਰ ਇੱਕ ਉਸ ਵਧੀਕੀ ਦਾ ਬਦਲਾ ਲੈਂਦਾ ਆ ਰਿਹਾ ਜਿਹੜਾ ਸਾਡੇ ਨਾਲ ਹੋਈ ਆ ਤੇ ਅੱਗੇ ਤੋਂ ਵੀ ਲੈਂਦਾ ਰਹੂਗਾ। ਸਾਡੇ ਇਹ ਨਿਸ਼ਾਨ ਜਦ ਤੱਕ ਪੰਜਾਬ ਦੀ ਫਿਜ਼ਾ ਦੇ ਵਿੱਚ ਨਹੀਂ ਝੂਲਦੇ, ਉਦੋਂ ਤੱਕ ਅਸੀਂ ਸ਼ਹੀਦਾਂ ਦਾ ਸੁਪਨਾ, ਜਿਨ੍ਹਾਂ ਨੇ ਆਪਣੇ ਸਿਰਾਂ ਦੇ ਠੀਕਰੇ ਦਿੱਲੀ ਹਕੂਮਤ ਦੇ ਸਿਰ ਤੇ ਭੰਨੇ ਆ, ਇਹ ਖਾਲਿਸਤਾਨ ਨਹੀਂ ਉੱਥੇ ਆਜ਼ਾਦ ਕਰਾ ਲੈਂਦੇ, ਉਦੋਂ ਤੱਕ ਸਾਡੇ ਲਈ ਹਰ ਸਾਹ ਆ ਜਿਹੜਾ ਉਹ ਲੈਣਾ ਹਰਾਮ ਹੈ। ਇੱਕ ਵੀ ਪਲ ਜਿਹੜੀ ਵੀ ਅੱਖ ਇਹ ਸੁਪਨਾ ਦੇਖਣ ਤੋਂ ਵਾਂਝੀ ਰਹੇ ਕਿ ਸਾਡਾ ਮੁਲਕ ਛੇਤੀ ਆਜ਼ਾਦ ਹੋਊਗਾ, ਉਹ ਪਲ ਸਾਡੇ ਲਈ ਹਰਾਮ ਹੈ। ਪਰ ਇੱਕ ਗੱਲ ਮੈਂ ਜ਼ਰੂਰ ਇੱਥੋਂ ਕਹਿਣੀ ਚਾਹੁੰਦਾ, ਜਿਹੜੀਆਂ ਜਿਹੜੀ ਪੰਥਕ ਸਟੇਜਾਂ ਤੋਂ ਕਹਿਣੀ ਅੱਜ ਕੱਲ੍ਹ ਗੁਨਾਹ ਸਮਝੀ ਜਾਂਦੀ ਆ, ਪਰ ਮੈਂ ਉਹ ਗੁਨਾਹ ਕਰਨ ਲੱਗਾ। ਉਹ ਕੀ ਆ ਖਾਲਸਾ ਜੀ? ਖਾਸ ਕਰਕੇ ਨਵੇਂ ਨੌਜਵਾਨ ਜਿਨ੍ਹਾਂ ਦੀਆਂ ਉਮਰਾਂ ਲੰਘ ਗਈਆਂ, ਉਹਨਾਂ ਨੂੰ ਕੋਈ ਨਹੀਂ ਸਮਝਾ ਸਕਦਾ। ਜਿਹੜੇ ਚਾਲੀਆਂ ਪੰਤਾਲੀਆਂ ਤੋਂ ਟੱਪ ਗਏ ਟੱਪ ਗਏ, ਉਹ ਲੰਘ ਗਿਆ ਕੰਮ ਉਹਨਾਂ ਦਾ। ਪਰ ਨਵੇਂ ਨੌਜਵਾਨ, ਇੱਕ ਮੇਰੀ ਹੱਥ ਜੋੜ ਕੇ ਤੁਹਾਨੂੰ ਅਪੀਲ ਆ, ਆਪਾਂ ਇਸ ਗੱਲ ਨੂੰ ਸਮਝੀਏ ਕਿ ਸਾਡੀ ਲੜਾਈ ਹੈ ਕਾਹਦੀ, ਅਸੀਂ ਕਿਹੜੀ ਗੁਲਾਮੀ ਤੋਂ ਆਜ਼ਾਦ ਹੋਣਾ ਚਾਹੁੰਦੇ ਆ। ਮੁੜੰਗੇ ਤਾਂ ਸਾਡੇ ਉਹਨਾਂ ਨਾਲ ਮਿਲਦੇ ਆ ਜਿਨ੍ਹਾਂ ਨਾਲ ਲੜਦੇ ਆ ਅਸੀਂ। ਇਸ ਗੱਲ ਵੱਲ ਧਿਆਨ ਦਿਓ। ਇਹ ਜਿਹੜਾ ਸਰੂਪ ਆ ਸਾਡਾ, ਇਹਦੇ ਹੀ ਉਹ ਦੁਸ਼ਮਣ ਆ, ਨਹੀਂ ਤਾਂ ਉੱਥੇ ਹੋਰ ਬਥੇਰੇ ਲੋਕ ਰਹੀ ਜਾਂਦੇ ਆ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਅਸੀਂ ਇਹ ਜ਼ਰੂਰ ਦੇਖੀਏ ਕਿ ਜਿਹੜਾ ਕਲਗੀਧਰ ਪਾਤਸ਼ਾਹ ਦਾ ਹੁਕਮ ਆ ਨਾ, ਪਿਓ ਦੀ ਵਸੀਅਤ ਦਾ ਮਾਲਕ ਉਹ ਬੱਚਾ ਹੁੰਦਾ ਜਿਹੜਾ ਪਿਓ ਦੇ ਕਹਿਣੇ 'ਚ ਹੋਵੇ। ਪਿਓ ਦਾ ਕਹਿਣਾ ਕੀ ਆ ਕਿ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਊ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਵਿਪਰਨ ਦੀ ਰੀਤ ਕੀ ਆ ਜੀ? ਅਸੀਂ ਪਿਓ ਤੋਂ ਬੇਮੁਖ ਹੋ ਕੇ ਨਾਈ ਮੋਹਰੇ ਭੇਡ ਜੀ ਬਣ ਕੇ ਬਹਿ ਜਾਂਦੇ ਆ। ਇਹ ਵਿਪਰਨ ਦੀ ਰੀਤ ਇਹ ਆ, ਇਹਨੂੰ ਕਹਿੰਦੇ ਆ।
ਸੋ ਖਾਲਸਾ ਜੀ, ਇਸ ਗੱਲ ਦਾ ਧਿਆਨ ਰਹੇ। ਮੈਂ ਇਹ ਨਹੀਂ ਕਹੂੰਗਾ ਕਿ ਜਦੋਂ ਸਾਰੇ ਹੀ ਖਾਲਸੇ ਬਣ ਗਏ ਉਦੋਂ ਖਾਲਿਸਤਾਨ ਬਣ ਜੂਗਾ, ਨਹੀਂ। ਖਾਲਿਸਤਾਨ ਨੂੰ ਆਜ਼ਾਦ ਕਰਾਉਣ ਲਈ ਸਾਨੂੰ ਲੜਾਈ ਲੜਨੀ ਪੈਣੀ ਆ, ਆਪਣੇ ਸ਼ਹੀਦਾਂ ਦੇ, ਆਪਣੇ ਪੁਰਖਿਆਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਪੈਣਾ, ਪਰ ਆਪਣਾ ਸਾਬਤ ਸੂਰਤ ਹੋਣਾ ਪਹਿਲੀ ਵੰਗਾਰ ਹੋਊਗੀ ਹਿੰਦੁਸਤਾਨ ਦੀ ਗੌਰਮੈਂਟ ਨੂੰ ਵੀ ਜਿਹੜੇ ਮੜੰਗੇ ਦੇ ਤੁਸੀਂ ਦੁਸ਼ਮਣ ਬਣੇ ਆ, ਸਿੱਖ ਉਹਦੇ 'ਚ ਹਜੇ ਵੀ ਕਾਇਮ ਆ। ਤੇ ਜੇ ਅਸੀਂ ਇੰਨਾ ਕੁ ਪ੍ਰਣ ਵੀ ਨਹੀਂ ਕਰ ਸਕਦੇ ਤਾਂ ਫਿਰ ਰਹਿਣ ਦਈਏ ਭਾਈ, ਜਿੰਨਾ ਕੁ ਕੰਮ ਹੈਗਾ, ਜਿੰਨਾ ਕੁ ਸਾਨੂੰ ਗੁਰੂ ਨੇ ਬਖਸ਼ਿਆ ਠੀਕ ਆ, ਕਰੀ ਜਾਓ। ਆਪਣੇ ਆਪ ਕੋਈ ਤਰੱਦਰ ਆਪਾਂ ਨਾ ਕਰੀਏ, ਲੋਕਾਂ ਨੂੰ ਧੋਖਾ ਨਾ ਦਈਏ ਵੀ ਅਸੀਂ ਆਹ ਕਰਨਾ ਚਾਹੁੰਦੇ ਆ ਜਾਂ ਉਹ ਕਰਨਾ ਚਾਹੁੰਦੇ ਆ। ਗੁਰੂ ਦੀ ਮੋਹਰ ਜਿਹੜੀ ਆ ਆਪਣੇ ਚਿਹਰੇ ਤੋਂ ਲਾਹ ਕੇ ਅਸੀਂ ਕੁਛ ਨਹੀਂ ਕਰ ਸਕਦੇ।
ਅੱਜ ਆਪਾਂ ਚੁਰਾਸੀ ਦੇ ਘੱਲੂਘਾਰੇ ਦੇ ਦੀ ਚਾਲੀਵਾਂ ਜਿਹੜਾ ਭਾਰਤੀ ਸਰਕਾਰ ਨੇ, ਭਾਰਤੀ ਫੌਜ ਨੇ ਕਹਿਰ ਵਰਤਾਇਆ ਸੀ, ਉਹਦੀ ਚਾਲੀਵੀਂ ਜਿਹੜਾ ਸਾਲ ਹੈਗਾ ਉਸ ਕਹਿਰ ਦਾ, ਸੋ ਉਹਦੇ ਤੇ ਆਪਾਂ ਅੱਜ ਪਾਰਲੀਮੈਂਟ ਦੇ ਵਿਹੜੇ ਦੇ ਵਿੱਚ ਇਕੱਠਿਆਂ ਹੋ ਕੇ ਆਪਣੀ ਆਵਾਜ਼ ਦੁਨੀਆ ਤੱਕ ਪਹੁੰਚਾਉਣ ਦੇ ਲਈ ਇਕੱਤਰ ਹੋਏ ਹੈਗੇ ਆ। ਆ ਜਿੱਥੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਜਨਰਲ ਸੁਭੇਗ ਸਿੰਘ, ਬਾਬਾ ਠਾਰਾ ਸਿੰਘ ਅਤੇ ਉਹਨਾਂ ਦੇ ਨਾਲ ਕੋਈ ਦੋ ਸੌ ਦੇ ਕਰੀਬ ਹੋਰ ਸਿੰਘਾਂ ਸਿੰਘਣੀਆਂ ਨੇ ਆਪਣੀਆਂ ਜਾਨਾਂ ਦੀਆਂ ਆਹੂਤੀਆਂ ਦੇ ਕੇ ਜਿੱਥੇ ਜਿਹੜਾ ਖਾਲਿਸਤਾਨ ਦੀ ਜਿਹੜੀ ਨੀਂਹ ਰੱਖੀ ਸੀ, ਉਹਦੇ ਵਿੱਚ ਜਿਹੜਾ ਅੱਜ ਬੀਬੀਆਂ ਬਹੁਤ ਗਿਣਤੀ ਦੇ ਵਿੱਚ ਅੱਜ ਆਪਣੇ ਇਸ ਸਮਾਗਮ ਦੇ ਵਿੱਚ ਇਕੱਤਰ ਹੋਈਆਂ ਹੈਗੀਆਂ। ਸੋ ਉੱਥੇ ਸਿੰਘਾਂ ਦੇ ਨਾਲ ਸਿੰਘਣੀਆਂ ਦਾ ਵੀ ਭਰਵਾਂ ਸਹਿਯੋਗ ਰਿਹਾ ਹੈਗਾ। ਇੱਥੇ ਦੋ ਜਿਹੜੀਆਂ ਗੱਲਾਂ ਮੈਂ ਜ਼ਰੂਰ ਕਰਨੀਆਂ ਚਾਹਾਂਗਾ। ਆ ਭਾਈ ਮੋਹਰ ਸਿੰਘ ਜਿਨ੍ਹਾਂ ਜਿਹੜੇ ਆਪਣੀ ਪਤਨੀ ਤੇ ਆਪਣੇ ਦੋ ਬੱਚੀਆਂ ਦੇ ਨਾਲ ਇੱਕ ਮੋਰਚੇ ਦੇ ਵਿੱਚ ਆ ਜੰਗ ਲੜ ਰਹੇ ਸੀਗੇ। ਜਦੋਂ ਭਾਰਤੀ ਫੌਜਾਂ ਦਾ ਪਹਿਲਾ ਟੈਂਕ ਆਇਆ, ਆ ਭਾਈ ਮੋਹਰ ਸਿੰਘ ਨੇ ਆਪਣੀ ਛੇ ਸੱਤ ਸਾਲ ਦੀ ਬੱਚੀ ਜਿਹੜੀ ਸੀ ਉਸ ਨੂੰ ਉਹਦੇ ਨਾਲ ਬੰਬ ਬੰਨ੍ਹ ਕੇ ਉਸ ਬੱਚੀ ਨੂੰ ਆਖਿਆ, ਚੱਲ ਬੇਟਾ, ਗੁਰੂ ਗੋਬਿੰਦ ਸਿੰਘ ਦੀ ਗੋਦ ਤੇਰੀ ਉਡੀਕ ਕਰ ਰਹੀ ਹੈਗੀ ਆ। ਉਸ ਬਾਅਦ ਉਸ ਬੱਚੀ ਨੇ ਟੈਂਕ ਦੇ ਵਿੱਚ ਛਾਲ ਮਾਰ ਕੇ ਉਸ ਟੈਂਕ ਨੂੰ ਬਰਬਾਦ ਕੀਤਾ। ਤੇ ਉਸ ਤੋਂ ਬਾਅਦ ਦੂਸਰੀ ਬੱਚੀ, ਜਦੋਂ ਦੂਸਰਾ ਟੈਂਕ ਆਇਆ, ਉਸ ਬੱਚੀ ਨੇ ਤੇ ਨਾਲ ਵੀ ਬੰਬ ਬੰਨ੍ਹ ਕੇ ਦੂਸਰੇ ਟੈਂਕ ਨੂੰ ਨਕਾਰਾ ਕਰਨ ਦੇ ਲਈ ਉਹਨਾਂ ਦੋ ਬੱਚਿਆਂ ਦੀ ਸ਼ਹਾਦਤ ਜਿਹੜੀ ਹੈਗੀ ਆ, ਇਹ ਸਾਨੂੰ ਦੱਸਦੀ ਹੈਗੀ ਆ ਕਿ ਇਹ ਪੁਰਾਤਨ ਸਮੇਂ ਦੇ ਨਹੀਂ, ਅੱਜ ਦੇ ਸਮੇਂ ਦੇ ਵਿੱਚ ਵੀ ਸਾਡੇ ਜਦੋਂ ਜਿਹੜਾ ਗੁਰੂ ਦਾ ਵਰਤਾਰਾ ਜਿਹੜਾ ਵਰਤਦਾ ਹੈਗਾ, ਗੁਰੂ ਆਪ ਹੱਥ ਦੇ ਕੇ ਸਾਤੋਂ ਸੇਵਾ ਲੈਂਦਾ ਹੈਗਾ। ਤੇ ਉਸ ਦੇ ਨਾਲ ਦੀ ਨਾਲ ਜਿਹੜੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਭਾਈ ਅਮਰੀਕ ਸਿੰਘ ਹੋਣਾ ਨੇ ਜਿੱਥੇ ਆਪਣਾ ਰੋਲ ਨਿਭਾਇਆ, ਉੱਥੇ ਇਸਤਰੀ ਵਿੰਗ ਦੀ ਜਿਹੜੀ ਬੀਬੀ ਉਪਕਾਰ ਕੌਰ ਅਤੇ ਉਹਦੇ ਨਾਲ ਬੀਬੀ ਸੁਰਿੰਦਰ ਕੌਰ ਹੋਰਾਂ ਨੇ, ਆ ਦੋਨਾਂ ਨੇ ਜਿੱਥੇ ਰਸ਼ੀਆ, ਇਜ਼ਰਾਈਲ ਅਤੇ ਭਾਰਤੀ ਆ ਫੌਜਾਂ ਨੇ ਇਕੱਠਿਆਂ ਹੋ ਕੇ ਜਿਹੜਾ ਕਮਾਂਡੋ ਐਕਸ਼ਨ ਕੀਤਾ ਸੀ, ਉਹਦੇ ਜਿੰਨੇ ਵੀ ਕਮਾਂਡੋ ਜਿਹੜੇ ਉਸ ਵੇਲੇ ਉਤਰੇ ਹੈਗੇ ਆ, ਉਹਨਾਂ ਨੂੰ ਉਹਨਾਂ ਨੂੰ ਢੇਰ ਕਰਨ ਵਾਲੀ ਉਹ ਦੋ ਬੀਬੀਆਂ ਸਨ, ਬੀਬੀ ਉਪਕਾਰ ਕੌਰ ਤੇ ਬੀਬੀ ਸੁਰਿੰਦਰ ਕੌਰ। ਉਹਨਾਂ ਨੇ ਉਹਨਾਂ ਨੂੰ ਦੱਸ ਦਿੱਤਾ, ਭਾਵੇਂ ਜਿੰਨੇ ਮੁਲਕਾਂ ਦੀ ਮਰਜ਼ੀ ਤੁਸੀਂ ਜਿਹੜੀ ਹੈਗੀ ਆ ਆ ਜਿਹੜੇ ਮੇਨ ਜਿਹੜੇ ਆ ਮੁੱਖ ਜਿਹੜੇ ਕਮਾਂਡੋਜ਼ ਲੈ ਆਓ, ਅਸੀਂ ਜਿਹੜਾ ਗੁਰੂ ਦੇ ਆਸਰੇ ਦੇ ਨਾਲ ਅਸੀਂ ਸਾਨੂੰ ਸਾਨੂੰ ਜਿਹੜਾ ਗੁਰੂ ਦਾ ਜਿਹੜਾ ਓਟ ਆਸਰਾ ਹੈਗਾ, ਉਹਦੇ ਨਾਲ ਅਸੀਂ ਹਰ ਪੱਧਰ ਤੇ ਤੁਹਾਡਾ ਜਿਹੜਾ ਟਾਕਰਾ ਕਰਨ ਦੇ ਲਈ ਤਿਆਰ ਹੈਗੇ ਆ। ਸੋ ਆਪਾਂ ਉਹਨਾਂ ਬੱਚਿਆਂ ਨੂੰ, ਉਹਨਾਂ ਬੀਬੀਆਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਸੋ ਜਿੰਨੇ ਵੀ ਸਾਡੇ ਚੁਰਾਸੀ ਦੇ ਘੱਲੂਘਾਰੇ ਦੇ ਵਿੱਚ ਸ਼ਹੀਦਾਂ ਨੇ ਆਪਣਾ ਲਹੂ ਡੋਲ ਕੇ, ਆਪਣੇ ਲਹੂ ਵਿੱਚ ਦਾ ਗਾਰਾ ਖਾਲਿਸਤਾਨ ਦੀ ਨੀਹਾਂ ਦੇ ਵਿੱਚ ਲਗਾ ਕੇ ਸਾਨੂੰ ਅੱਜ ਇਹੋ ਜਿਹੇ ਇੱਥੋਂ ਪਾਰਲੀਮੈਂਟ ਦੇ ਵਿਹੜੇ ਦੇ ਵਿੱਚ ਆਉਣ ਦੇ ਯੋਗ ਬਣਾਇਆ ਹੈਗਾ। ਸੋ ਉਹਨਾਂ ਨੇ ਦੱਸ ਦਿੱਤਾ ਸੀ ਕਿ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਲਹੂ ਤਾਂ ਵਗ ਗਿਆ ਵੱਡਾ ਦਰਿਆ ਭਾਵੇਂ, ਪਰ ਅਸੀਂ ਖੰਡੇ ਦੀ ਧਾਰ ਉੱਤੇ ਨੱਚਣਾ ਹਰਗਜ਼ ਹਰਗਜ਼ ਬੰਦ ਨਹੀਂ ਕੀਤਾ। ਸੋ ਅੱਜ ਵੀ ਖੰਡੇ ਦੀ ਧਾਰ ਤੇ ਨੱਚ ਰਹੇ ਹੈਗੇ ਆ। ਉਹ ਉਹਨਾਂ ਦਾ ਉਹਨਾਂ ਦੇ ਪਾਏ ਹੋਏ ਪੂਰਨਿਆਂ ਨੂੰ ਅੱਜ ਆਪਾਂ ਨਿਭਾ ਰਹੇ ਹੈਗੇ ਆ।
ਅੱਜ ਤੱਕ ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਜਿਨ੍ਹਾਂ ਵੀ ਸਿੰਘਾਂ ਸਿੰਘਣੀਆਂ ਨੇ ਸਿੱਖ ਕੌਮ ਲਈ, ਪੰਜਾਬ ਦੀ ਆਜ਼ਾਦੀ ਲਈ, ਖਾਲਿਸਤਾਨ ਲਈ ਸ਼ਹੀਦੀਆਂ ਦਿੱਤੀਆਂ, ਅਸੀਂ ਅੱਜ ਉਹਨਾਂ ਸਭ ਨੂੰ ਸਿਜਦਾ ਕਰਨ ਇੱਥੇ ਪੰਥਕ ਤੌਰ ਤੇ ਪੂਰੇ ਕੈਨੇਡਾ ਭਰ ਵਿੱਚੋਂ ਇਕੱਤਰ ਹੋਏ ਹਾਂ, ਕਿਉਂਕਿ ਮੈਸੇਜ ਉੱਨੀ ਸੌ ਚੁਰਾਸੀ ਵਿੱਚ ਵੀ ਉਹੀ ਸੀ। ਸੰਤ ਭਿੰਡਰਾਂਵਾਲੇ ਨੇ ਕਿਹਾ ਸੀ, ਜਿਸ ਦਿਨ ਦਰਬਾਰ ਸਾਹਿਬ, ਜਿਸ ਦਿਨ ਅਕਾਲ ਤਖਤ ਸਾਹਿਬ ਤੇ ਭਾਰਤ ਦੀ ਫੌਜ ਨੇ ਪੈਰ ਪਾਏ, ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਜਿਸ ਦਿਨ ਭਾਰਤ ਦੀ ਜ਼ਾਲਮ ਸਰਕਾਰ ਨੇ, ਫੌਜ ਨੇ ਦਰਬਾਰ ਸਾਹਿਬ ਦੀ ਹਦੂਦ ਵਿੱਚ ਪੈਰ ਪਾਏ, ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਖਾਲਿਸਤਾਨ ਦੀ ਨੀਂਹ ਰੱਖੀ ਗਈ ਆ। ਅੱਜ ਚਾਲੀਵੀਂ ਵਰ੍ਹੇਗੰਢ ਆ। ਭਾਰਤ ਦੀ ਸਰਕਾਰ ਦਾ ਜ਼ੁਲਮੀ ਚਿਹਰਾ ਇੰਡੀਆ ਵਿੱਚ, ਪੰਜਾਬ ਵਿੱਚ ਤਾਂ ਨੰਗਾ ਹੋਇਆ ਹੀ ਸੀ। ਟਰਾਂਸਨੈਸ਼ਨਲ ਰਿਪਰੈਸ਼ਨ ਤੁਸੀਂ ਦੇਖ ਰਹੇ ਹੋ, sign stop Indian transnational repression, ਇਹਦੇ ਸੰਬੰਧ ਵੀ ਨੰਗਾ ਹੋਇਆ। ਜਿਸ ਤਰ੍ਹਾਂ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਕੈਨੇਡਾ ਦੇ ਵਿੱਚ ਹੁੰਦੀ ਆ ਤੇ ਭਾਈ ਪਰਮਜੀਤ ਸਿੰਘ ਪੰਜਵੜ ਦੀ ਅਤੇ ਅਵਤਾਰ ਸਿੰਘ ਖੰਡਾ ਦੀ, ਅਵਤਾਰ ਅਤੇ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਸਾਜ਼ਿਸ਼, ਸਿੱਖਸ ਫਾਰ ਜਸਟਿਸ, ਖਾਲਿਸਤਾਨ ਦਾ ਮੁੱਦਾ ਦੁਨੀਆ ਭਰ ਦੇ ਵਿੱਚ ਅੱਜ ਵਿਚਾਰਿਆ ਜਾ ਰਿਹਾ। ਸਾਡਾ ਸਾਰਿਆਂ ਦਾ ਫਰਜ਼ ਬਣ ਜਾਂਦਾ ਕਿ ਆਪਾਂ ਸ਼ਹੀਦਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਅਰਪਣ ਕਰਦੇ ਹੋਏ ਖਾਲਿਸਤਾਨ ਦੇ ਇਸ ਜਦੋਜਹਿਦ ਵਿੱਚ ਆਪਣਾ ਯੋਗਦਾਨ ਪਾਈਏ। ਸੋ ਇੰਨੀ ਕੁ ਮੇਰੀ ਬੇਨਤੀ ਸੀ। ਸਾਰਿਆਂ ਦਾ ਧੰਨਵਾਦ।